ਲੋਕ ਸਭਾ ਚੋਣਾਂ ਤੋਂ ਪਹਿਲਾਂ ਪੰਜਾਬ ਕਾਂਗਰਸ ਨੂੰ ਇੱਕ ਹੋਰ ਬਹੁਤ ਵੱਡਾ ਝਟਕਾ ਲੱਗਿਆ ਏ। ਧੂਰੀ ਤੋਂ ਐਮਐਲਏ ਰਹਿ ਚੁੱਕੇ ਦਲਬੀਰ ਸਿੰਘ ਗੋਲਡੀ ਨੇ congress ਪਾਰਟੀ ਨੂੰ ਅਲਵਿਦਾ ਆਖ ਦਿੱਤਾ ਏ। dalbir goldy ਪਿਛਲੇ ਕਈ ਦਿਨਾਂ ਤੋਂ ਇਸ ਗੱਲ ਤੋਂ ਨਾਰਾਜ਼ ਚੱਲ ਰਹੇ ਸੀ ਕਿ Sangrur ਦੀ ਲੋਕ ਸਭਾ ਸੀਟ ਤੋਂ ਉਹਨਾਂ ਨੂੰ ਟਿਕਟ ਨਹੀਂ ਦਿੱਤੀ ਗਈ। ਦੱਸ ਦਈਏ ਕਿ Sangrur ਤੋਂ congress ਪਾਰਟੀ ਨੇ ਆਪਣੇ ਵੱਡੇ ਚਿਹਰੇ ਸੁਖਪਾਲ ਸਿੰਘ ਖਹਿਰਾ ਨੂੰ ਉਤਾਰਿਆ। ਟਿਕਟ ਅਨਾਉਂਸ ਹੋਣ ਵਾਲੇ ਦਿਨ ਹੀ ਦਲਬੀਰ ਸਿੰਘ ਗੋਲਡੀ ਲਾਈਵ ਹੁੰਦੇ ਨੇ ਤੇ ਲਾਈਵ ਹੋ ਕੇ ਆਪਣਾ ਦਰਦ ਬਿਆਨ ਕਰਦੇ ਨੇ। ਉਸ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ, ਤਮਾਮ ਪੰਜਾਬ ਦੀ congress ਲੀਡਰਸ਼ਿਪ ਦਲਬੀਰ ਸਿੰਘ ਗੋਲਡੀ ਦੇ ਘਰੇ ਜਾਂਦੀ ਆ, ਘਰੇ ਜਾ ਕੇ ਗੱਲਬਾਤ ਹੁੰਦੀ ਆ, ਉਹਨਾਂ ਨੂੰ ਮਨਾਇਆ ਜਾਂਦਾ। dalbir goldy ਵੀ ਉਸ ਇਕੱਠ ਦੇ ਵਿੱਚ ਇਹ ਕਹਿੰਦੇ ਨੇ ਕਿ ਠੀਕ ਆ, ਮੇਰੇ ਮਨ 'ਚ ਗੁੱਸਾ ਸੀ, ਗੁੱਸਾ ਪਰਿਵਾਰ ਨਾਲ ਹੀ ਹੁੰਦਾ ਤੇ ਗੁੱਸਾ ਹੁਣ ਦੂਰ ਹੋ ਗਿਆ ਤੇ ਅਸੀਂ ਸੁਖਪਾਲ ਸਿੰਘ ਖਹਿਰਾ ਦਾ ਸਮਰਥਨ ਕਰਾਂਗੇ। ਪਰ ਅੰਦਰੋਂ ਕਹਿੰਦੇ ਗੱਲ ਜਿਹੜੀ ਆ ਉਹ ਘਰ ਕਰ ਜਵੇ ਤੇ ਕਿੱਥੇ ਛੇਤੀ ਛੇਤੀ ਜਾਂਦੀ ਆ। ਇਹੀ ਗੱਲ ਜਿਹੜੀ dalbir goldy ਨੂੰ ਅੰਦਰੋਂ ਅੰਦਰੀ ਕਿਤੇ ਨਾ ਕਿਤੇ ਤੰਗ ਕਰ ਰਹੀ ਸੀ ਕਿ ਜਿਹੜੀ ਸੀਟ ਤੇ ਮੇਰਾ ਹੱਕ ਸੀ, ਜਿਹੜੀ ਟਿਕਟ ਮੇਰੀ ਬਣਦੀ ਸੀ, ਉਹ ਟਿਕਟ ਹੁਣ ਹੋਰ ਕਿਸੇ ਨੂੰ ਦਿੱਤੀ ਆ, ਤਾਂ ਇਹ ਵੀ ਕਿਤੇ ਆਉਣ ਵਾਲੇ ਸਮੇਂ 'ਚ ਨਾ ਹੋ ਜਾਵੇ ਕਿ ਮੈਂ ਮਿਹਨਤ ਕਰਦਾ ਰਹਿ ਜਾਵਾਂ ਤੇ ਜਿੱਥੇ ਮੈਂ ਚਾਹੁੰਦਾ ਆ ਕਿ ਆਉਣ ਵਾਲੇ ਸਮੇਂ 'ਚ ਮੈਂ ਐਮਐਲਏ ਦੀ ਚੋਣ ਲੜੂੰਗਾ ਜਾਂ ਹੋਰ ਕਿਸੇ ਵੱਡੇ ਪੱਧਰ ਦੇ ਉੱਤੇ ਪਾਰਟੀ ਦੀ ਪ੍ਰਤੀਨਿਧਤਾ ਕਰੂੰਗਾ ਤੇ ਉਸ ਵੇਲੇ ਵੀ ਸ਼ਾਇਦ ਮੌਕਾ ਮੈਨੂੰ ਨਾ ਮਿਲੇ। ਅਜਿਹੀਆਂ ਗੱਲਾਂ ਜਿਹੜੀਆਂ ਨੇ ਉਹ ਲੀਡਰ ਦੇ ਮਨ ਦੇ ਵਿੱਚ, ਇੱਕ ਅਜਿਹੇ ਲੀਡਰ ਦੇ ਮਨ ਦੇ ਵਿੱਚ ਆਉਣੀਆਂ ਸੁਭਾਵਿਕ ਨੇ ਜਿਹੜਾ ਜ਼ਮੀਨੀ ਪੱਧਰ ਤੇ ਲੋਕਾਂ ਦੇ ਨਾਲ ਜੁੜਿਆ ਹੁੰਦਾ। dalbir goldy ਬਾਰੇ Sangrur ਦੇ ਧੂਰੀ ਇਲਾਕੇ ਦੇ ਲੋਕਾਂ ਦਾ ਕਹਿਣਾ ਹੈ ਕਿ dalbir goldy ਇੱਕ ਮਿਲਣਸਾਰ ਨੇਤਾ, ਇੱਕ ਯੰਗ ਨੇਤਾ। dalbir goldy ਦਾ ਕਰੀਅਰ, ਰਾਜਨੀਤਿਕ ਕਰੀਅਰ ਜਿਹੜਾ ਏ ਉਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਸ਼ੁਰੂ ਹੁੰਦਾ ਹੈ ਤੇ ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਤੋਂ ਜਿਹੜੇ ਲੀਡਰ ਨਿਕਲੇ ਨੇ ਉਹਨਾਂ ਦਾ ਕੰਮ, ਉਹਨਾਂ ਦਾ ਢੰਗ ਜਿਹੜਾ ਉਹ ਕਹੀਏ ਕਿ ਰਵਾਇਤੀ ਜਿਹੜੇ ਲੀਡਰ ਜਿਹੜੇ ਜੱਦੀ ਪੁਸ਼ਤੀ ਜਿਹੜੇ ਨੇ ਸਿੱਖਦੇ ਨੇ ਕੰਮ ਜਾਂ ਜਿਨ੍ਹਾਂ ਦੇ ਪਰਿਵਾਰ ਦੇ ਵਿੱਚ ਰਾਜਨੀਤੀ ਹੈ, ਉਹਨਾਂ ਤੋਂ ਕੁਝ ਨਾ ਕੁਝ ਹਟ ਕੇ ਹੁੰਦਾ। ਖੈਰ, dalbir goldy ਨੇ ਪੰਜਾਬ ਕਾਂਗਰਸ ਨੂੰ ਹੈਰਾਨ ਤਾਂ ਕਰਨਾ ਹੀ ਕਰਨਾ ਸੀ, ਸਗੋਂ ਪੰਜਾਬ ਦੀ ਸਿਆਸਤ ਦੇ ਵਿੱਚ ਵੱਡੀ ਖਲਬਲੀ ਜਿਹੜੀ ਆ ਉਹ ਮਚਾ ਦਿੱਤੀ ਆ। dalbir goldy ਦੇ ਜਾਣ ਨਾਲ congress ਦੇ ਉੱਤੇ ਹੋਰ ਵੱਡੇ ਸਵਾਲ ਜਿਹੜੇ ਨੇ ਉਹ ਉੱਠਣੇ ਸ਼ੁਰੂ ਹੋ ਗਏ ਨੇ, ਕਿਉਂਕਿ ਬੀਤੇ ਦਿਨਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ congress ਦੇ ਵੱਡੇ ਲੀਡਰ ਇੱਕ ਤੋਂ ਬਾਅਦ ਇੱਕ ਜਿਹੜੇ ਪਾਰਟੀ ਨੂੰ ਛੱਡ ਰਹੇ ਨੇ, ਇੱਥੋਂ ਜਾਪ ਇਹ ਰਿਹਾ ਕਿ ਪੰਜਾਬ ਦੇ ਵਿੱਚ congress ਪਾਰਟੀ ਆਪਣੇ ਆਪ ਨੂੰ ਖਤਮ ਕਰਨ ਤੇ ਤੁਲੀ ਹੋਈ ਹੈ। ਇਸ ਵਾਰ ਦੇ ਸਮੀਕਰਨ ਇਹ ਸੀ ਕਿ ਪੰਜਾਬ ਦੇ ਵਿੱਚ ਸੱਤਾਧਾਰੀ ਆਮ ਆਦਮੀ ਪਾਰਟੀ ਦੇ ਵਿੱਚ ਜਿਹੜਾ ਆ ਉਹ 13-0 ਜਿੱਤਣ ਦੀ ਜਿਹੜੀ ਦੌੜ ਲੱਗੀ ਸੀ, ਉਸ ਨੂੰ ਜੇ ਕੋਈ ਪਾਰਟੀ ਵੱਡੇ ਪੱਧਰ ਤੇ ਰੋਕ ਸਕਦੀ ਆ ਜਾਂ ਰੋਕ ਸਕਦੀ ਸੀ, ਉਹ congress ਸੀ।
congress ਨੂੰ ਲੋਕਾਂ ਦੇ ਵੱਲੋਂ ਇਸ ਲੋਕ ਸਭਾ ਚੋਣਾਂ ਦੇ ਵਿੱਚ ਚੰਗਾ ਹੁਕਾਰਾ ਮਿਲਣ ਦੀ ਆਸ ਬੱਝੀ ਹੋਈ ਹੈ, ਪਰ ਉਹ ਆਸ ਨੂੰ ਕਿਤੇ ਨਾ ਕਿਤੇ ਧੱਕਾ ਲੱਗੂਗਾ ਜਦੋਂ ਲੋਕ ਇਹ ਵਾਚਣਗੇ ਕਿ ਪੰਜਾਬ congress ਜਿਹੜੀ ਆ ਉਹ ਸੀਟਾਂ ਜਿਸ ਤਰੀਕੇ ਦੇ ਨਾਲ ਵੰਡ ਰਹੀ ਆ, ਉਹ ਲੋਕਾਂ ਨੂੰ ਵੀ ਹੈਰਾਨ ਕਰ ਰਹੀ ਆ ਤੇ ਆਪਣੇ ਵੱਡੇ ਵੱਡੇ ਲੀਡਰਾਂ ਨੂੰ ਪਰੇਸ਼ਾਨ ਕਰ ਰਹੀ ਆ, ਤੇ ਪਰੇਸ਼ਾਨ ਹੋਏ ਉਹ ਲੀਡਰ ਅੱਜ ਪਾਰਟੀ ਨੂੰ ਅਲਵਿਦਾ ਆਖ ਰਹੇ ਨੇ। ਰਾਜਕੁਮਾਰ ਚੱਬੇਵਾਲ ਉਹ ਆਮ ਆਦਮੀ ਪਾਰਟੀ ਜਾਂਦੇ ਨੇ, ਗੁਰਪ੍ਰੀਤ ਸਿੰਘ ਜੀਪੀ ਉਹ ਆਮ ਆਦਮੀ ਪਾਰਟੀ ਦੇ ਵਿੱਚ ਜਾਂਦੇ ਨੇ, ਵਿਕਰਮ ਚੌਧਰੀ, ਚੌਧਰੀ ਪਰਿਵਾਰ ਜਿਹੜਾ ਨਾਰਾਜ਼ ਚੱਲ ਰਿਹਾ ਉਹ ਪਾਰਟੀ ਨੂੰ ਛੱਡ ਦਿੰਦਾ। ਉਸ ਤੋਂ ਬਾਅਦ ਦਲਬੀਰ ਸਿੰਘ ਗੋਲਡੀ ਸਭ ਤੋਂ ਵੱਡਾ ਝਟਕਾ ਮੈਂ ਕਹੂੰਗਾ ਇਹਨਾਂ ਸਾਰੇ ਲੀਡਰਾਂ ਦੇ ਵਿੱਚ, ਕਿਉਂਕਿ congress ਪਾਰਟੀ ਦਾ ਭਵਿੱਖ ਨੇ ਦਲਬੀਰ ਸਿੰਘ ਗੋਲਡੀ ਵਰਗੇ ਲੀਡਰ, ਪਰ ਉਹ ਹੁਣ ਅਲਵਿਦਾ ਆਖ ਗਏ ਨੇ। ਲਿਖਦੇ ਨੇ ਬੜੇ ਭਾਵੁਕ ਹੋ ਕੇ ਕਿ ਮੇਰੇ ਲਈ, ਮੇਰੇ ਰਿਸ਼ਤੇਦਾਰਾਂ ਦੇ ਲਈ, ਮੈਨੂੰ ਚਾਹਣ ਵਾਲਿਆਂ ਦੇ ਲਈ ਇਹ ਫੈਸਲਾ ਬੜਾ ਔਖਾ। dalbir goldy, ਉਹਨਾਂ ਦੇ ਧਰਮ ਪਤਨੀ ਸਿਮਰਤ ਖੰਗੂੜਾ, ਸਭ ਨੇ ਦੇਖਿਆ ਕਿ ਪਿਛਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਜਦੋਂ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਦੇ ਚਿਹਰੇ ਭਗਵੰਤ ਸਿੰਘ ਮਾਨ ਉਹਨਾਂ ਦੇ ਖਿਲਾਫ ਲੜਦੇ ਨੇ ਤਾਂ ਕਿਵੇਂ ਉਸ ਹਲਕੇ ਦੇ ਵਿੱਚ ਉਹ ਪ੍ਰਚਾਰ ਕਰਦੇ ਨੇ ਤੇ ਲੋਕਾਂ ਨੂੰ ਆਪਣੇ ਨਾਲ ਜੋੜਨ ਦਾ ਬੜਾ ਯਤਨ ਕਰਦੇ ਨੇ। ਉਸ ਤੋਂ ਬਾਅਦ ਬਾਈ ਇਲੈਕਸ਼ਨ ਆਉਂਦੀ ਆ ਜਿੱਥੇ ਸਿਮਰਨਜੀਤ ਸਿੰਘ ਮਾਨ ਜਿੱਤਦੇ ਨੇ। ਦੋ ਵਾਰ dalbir goldy ਨੂੰ ਜਿਹੜਾ ਆ ਉਹ ਹਾਰ ਦਾ ਸਾਹਮਣਾ ਕਰਨਾ ਪੈਂਦਾ, ਪਰ ਜਿਸ ਤਰੀਕੇ ਸੁਖਪਾਲ ਸਿੰਘ ਖਹਿਰਾ ਨੂੰ ਭੁਲੱਥ ਤੋਂ Sangrur ਉਤਾਰਿਆ ਗਿਆ, ਗਿੱਦੜਵਾਹੇ ਤੋਂ ਮੌਜੂਦਾ ਐਮਐਲਏ congress ਪਾਰਟੀ ਦੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਲੁਧਿਆਣੇ ਉਤਾਰਿਆ ਗਿਆ, Sangrur ਤੋਂ ਪਿਛਲੀ ਵਾਰ ਹਾਰ ਚੁੱਕੇ ਜਿਹੜੇ ਵਿਜੇਂਦਰ ਸਿੰਗਲਾ ਨੇ ਉਹਨਾਂ ਨੂੰ ਲਿਜਾ ਕੇ ਅਨੰਦਪੁਰ ਸਾਹਿਬ ਉਤਾਰਿਆ ਗਿਆ। congress ਪਾਰਟੀ ਵੱਡੇ ਸਵਾਲਾਂ ਦੇ ਘੇਰੇ 'ਚ ਆ ਕਿ congress ਖੁਦ ਦਾ ਖਾਤਮਾ ਕਰਨ ਤੇ ਤੁਲੀ ਹੋਈ ਆ। congress ਨਹੀਂ ਚਾਹੁੰਦੀ ਕਿ ਉਹਨਾਂ ਨੂੰ ਬਹੁਤ ਜ਼ਿਆਦਾ ਜਿਹੜਾ ਆ ਇਸ ਲੋਕ ਸਭਾ ਦੇ ਵਿੱਚ ਲਾਭ ਮਿਲੇ। congress ਪਾਰਟੀ ਨੂੰ ਵੱਡੇ ਨੁਕਸਾਨ ਦਾ ਸਾਹਮਣਾ ਕਰਨਾ ਪੈ ਸਕਦਾ ਏ। congress ਦੇ ਕੱਦਾਵਰ ਨੇਤਾ ਜਦੋਂ ਪਾਰਟੀ ਤੋਂ ਨਾਰਾਜ਼ ਚੱਲਣਗੇ ਤਾਂ ਪਾਰਟੀ ਨੂੰ ਇਸ ਚੀਜ਼ ਦਾ ਖਾਮਿਆਜ਼ਾ ਭੁਗਤਣਾ ਪੈ ਸਕਦਾ ਹੈ। ਪਟਿਆਲੇ ਤੋਂ ਕਿਵੇਂ 4 ਦਿਨ ਪਹਿਲਾਂ ਡਾਕਟਰ ਧਰਮਵੀਰ ਗਾਂਧੀ ਨੂੰ ਪਾਰਟੀ ਦੇ ਵਿੱਚ ਲਿਆ ਕੇ ਟਿਕਟ ਦਿੱਤੀ ਜਾਂਦੀ ਆ। ਲਾਲ ਸਿੰਘ ਜਿਹੜੇ ਲੰਮੇ ਸਮੇਂ ਤੋਂ ਇਹ ਆਸ ਰੱਖਦੇ ਸੀ ਕਿ ਮਹਾਰਾਣੀ ਪ੍ਰਨੀਤ ਕੌਰ ਦੇ ਜਾਣ ਤੋਂ ਬਾਅਦ ਪਟਿਆਲੇ ਦੀ ਸੀਟ ਦੇ ਉੱਤੇ ਸਿਰਫ ਤੇ ਸਿਰਫ ਉਹਨਾਂ ਦਾ ਹੱਕ ਹੋਊਗਾ। ਤਕਰੀਬਨ ਹਰ ਇੱਕ ਸੀਟ ਦੇ ਉੱਤੇ congress ਨੂੰ ਇਸ ਵੇਲੇ ਬਗਾਵਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕੀ ਇਹ ਬਗਾਵਤ congress ਨੂੰ ਹੋਰ ਹਾਸ਼ੀਏ ਤੇ ਲੈ ਕੇ ਜਾਏਗੀ? ਪਿਛਲੇ ਸਮੇਂ ਦੇ ਵਿੱਚ congress ਦੇ ਵਿੱਚ ਤੋੜ ਮਰੋੜ ਲਗਾਤਾਰ ਚੱਲਦਾ ਹੈ, ਚਾਹੇ ਨਵਜੋਤ ਸਿੰਘ ਸਿੱਧੂ ਦਾ ਦੌਰ ਹੋਵੇ, ਉਸ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਦੀ ਇੱਕ ਲੌਬੀ ਹੋਵੇ, ਹੁਣ ਅਮਰਿੰਦਰ ਸਿੰਘ ਰਾਜਾ ਵੜਿੰਗ ਜਦੋਂ ਦੇ ਪ੍ਰਧਾਨ ਨੇ ਉਸ ਤੋਂ ਬਾਅਦ ਵੀ ਜਿਹੜੇ ਬਹੁਤ ਸਾਰੇ ਜਿਹੜੇ ਹਲਕੇ ਨੇ ਉਹ ਨਾਰਾਜ਼ ਚੱਲਦੇ ਨੇ, ਤੇ ਇਸ ਚੀਜ਼ ਦਾ ਖਾਮਿਆਜ਼ਾ ਲੋਕ ਸਭਾ ਚੋਣਾਂ ਦੇ ਵਿੱਚ congress ਜ਼ਰੂਰ ਭੁਗਤੂਗੀ ਜੇ ਸਮਾਂ ਰਹਿੰਦਿਆਂ congress ਨੇ ਇਸ ਚੀਜ਼ ਦਾ ਹੱਲ ਨਾ ਕੀਤਾ। ਵੱਡੀ ਖਬਰ ਆ ਕਿ ਧੂਰੀ ਤੋਂ ਐਮਐਲਏ ਰਹਿ ਚੁੱਕੇ dalbir goldy party ਨੂੰ ਅਲਵਿਦਾ ਆਖ ਗਏ ਨੇ। ਹੁਣ dalbir goldy ਦੇ ਕੋਲ ਅਗਲਾ ਰਸਤਾ ਕੀ ਰਹਿਣ ਵਾਲਾ? ਇੱਕ ਗੱਲ ਕਲੀਅਰ ਆ, ਇੱਕ ਗੱਲ ਸਪਸ਼ਟ ਆ, ਬੀਤੇ ਸਮਿਆਂ ਦੇ ਵਿੱਚ ਵੀ ਆਪਾਂ ਦੇਖਿਆ ਕਿ ਕੋਈ ਵੀ ਨੇਤਾ ਜਦੋਂ ਆਪਣੀ ਪਾਰਟੀ ਨੂੰ ਛੱਡ ਕੇ ਜਾਂਦਾ ਤਾਂ ਉਸ ਨੇ ਅਗਲੇ ਰਾਹ ਪਹਿਲਾਂ ਹੀ ਤੈਅ ਕੀਤੇ ਹੁੰਦੇ ਨੇ ਕਿ ਮੈਂ ਕਿਹੜੀ ਪਾਰਟੀ 'ਚ ਜਾਣਾ, ਮੈਂ ਕਿੱਥੋਂ ਇਲੈਕਸ਼ਨ ਲੜਨ ਦੀ ਗੱਲ ਜਿਹੜੀ ਆ ਉਹ ਪੱਕੀ ਕਰਨੀ ਆ, ਕਿਹੜਾ ਮੈਂ ਅਹੁਦਾ ਲੈਣਾ। ਸੋ dalbir goldy ਦੀ ਵੀ ਜਿਹੜੀ ਸੈਟਿੰਗ ਆ ਉਹ ਲਗਭਗ ਜਿਹੜੀ ਆ ਉਹ ਜਿਹੜੀ ਪਾਰਟੀ ਦੇ ਵਿੱਚ ਜਾਣਗੇ ਉਹਦੇ ਨਾਲ ਹੋ ਚੁੱਕੀ ਹੋਣੀ ਆ, ਇਸ ਦੇ ਵਿੱਚ ਕੋਈ ਸ਼ੱਕ ਨਹੀਂ। ਅੱਜ ਤੱਕ ਕੋਈ ਲੀਡਰ ਨਹੀਂ ਇੱਦਾਂ ਦਾ ਦੇਖਿਆ ਵੱਡੇ ਪੱਧਰ ਤੇ ਜਿਹਦਾ ਰਾਜਨੀਤਿਕ ਕਰੀਅਰ ਬਹੁਤ ਲੰਮਾ ਹਾਲੇ ਬਾਕੀ ਹੋਵੇ ਤੇ ਉਹ ਕਹੇ ਕਿ ਮੇਰੀ ਪਾਰਟੀ ਨੇ ਮੈਨੂੰ ਨਾਰਾਜ਼ ਕੀਤਾ ਤੇ ਮੈਂ ਰਾਜਨੀਤੀ ਛੱਡ ਰਿਹਾ। ਰਾਜਨੀਤੀ ਕੋਈ ਨਹੀਂ ਛੱਡਦਾ, ਰਾਜਨੀਤੀ ਕਰਨ ਦਾ ਢੰਗ ਬਦਲ ਲਿਆ ਜਾਂਦਾ, ਆਪਣੇ ਸਿਧਾਂਤ ਬਦਲ ਲਏ ਜਾਂਦੇ ਨੇ, ਵਾਅਦੇ ਬਦਲ ਲਏ ਜਾਂਦੇ ਨੇ। ਜਿਨ੍ਹਾਂ ਨੂੰ ਅੱਜ ਨਿੰਦਦੇ ਆ, ਕੱਲ੍ਹ ਨੂੰ ਉਹਨਾਂ ਦੀਆਂ ਤਾਰੀਫਾਂ ਕਰਨੀਆਂ ਸ਼ੁਰੂ ਕਰ ਦਿੰਦੇ ਆ। ਅੱਜ ਜਿਨ੍ਹਾਂ ਨੂੰ ਅਸੀਂ ਲੋਕ ਵਿਰੋਧੀ ਦੱਸਦੇ ਆ, ਕੱਲ੍ਹ ਨੂੰ ਉਹਨਾਂ ਨੂੰ ਲੋਕ ਹਿੱਤ ਵਾਲੇ ਦੱਸਣ ਲੱਗ ਜਾਂਦੇ ਆ। ਕਿਉਂ? ਕਿਉਂਕਿ ਹੁਣ ਸਾਡਾ ਝੰਡਾ, ਸਾਡੀ ਪਾਰਟੀ ਦੂਜੀ ਹੋ ਚੁੱਕੀ ਹੁੰਦੀ ਆ। dalbir goldy ਕਿਹੜੀ ਪਾਰਟੀ 'ਚ ਜਾਣਗੇ? ਕੀ congress ਉਹਨਾਂ ਨੂੰ ਰੋਕਣ ਦਾ ਯਤਨ ਕਰੂਗੀ, ਦੁਬਾਰਾ ਮਨਾਉਣ ਦੀ ਕੋਸ਼ਿਸ਼ ਕਰੂਗੀ? ਕੀ dalbir goldy ਨੂੰ ਕਿਸੇ ਤਰੀਕੇ ਲੋਕ ਸਭਾ ਦੇ ਵਿੱਚ congress ਉਤਾਰ ਸਕਦੀ ਆ, ਜੇ ਉਹਨਾਂ ਨੇ ਇੱਕੋ ਇੱਕ ਸ਼ਰਤ ਰੱਖੀ ਕਿ ਮੈਂ ਲੜਨਾ ਚਾਹੁੰਦਾ? ਕੀ ਕਿਸੇ ਟਿਕਟ ਨੂੰ ਵਾਪਸ ਲਿਆ ਜਾ ਸਕਦਾ, ਜੋ ਕਿ ਬੇਹੱਦ ਮੁਸ਼ਕਲ ਆ? ਇਹ ਆਉਣ ਵਾਲੇ ਦਿਨਾਂ ਦੇ ਵਿੱਚ ਕਲੀਅਰ ਹੋ ਜਾਊਗਾ। ਪਰ ਹਾਲ ਫਿਲਹਾਲ congress ਖੇਰੂ ਖੇਰੂ ਜਿਹੜੀ ਆ ਉਹ ਆਪਣੇ ਆਪ ਹੋਣ ਤੇ ਤੁਲੀ ਹੋਈ ਹੈ। congress ਦੇ ਵਿੱਚ ਇਸ ਵੇਲੇ ਹੋਰ ਵੱਡੀ ਵਿਕਟ ਡਿੱਗਦੀ ਆ, dalbir goldy congress party ਨੂੰ ਅਲਵਿਦਾ ਆਖ ਕੇ ਚਲੇ ਜਾਂਦੇ ਨੇ।